ਕਹਿੰਦੇ ਨਾ, ਲੈਲਾ ਮਜਨੂ ਦੇ ਸੱਚੇ ਇਸ਼ਕ ਦੇ ਵਿੱਚ ਵਿਆਕੁਲ ਹੋਈ ਭੱਜੀ ਜਾਂਦੀ ਮਜਨੂ ਵੰਨੀ। ਤੇ ਇੱਕ ਕੋਈ ਮੌਲਵੀ ਨਮਾਜ਼ ਕਰਦਾ ਸੀ, ਉਸ ਪਰਮਾਤਮਾ ਦਾ ਨਾਂ ਲੈ। ਤੇ ਉਹਦੇ ਮੂਹਰ ਦੀ ਗੁਜਰੀ ਤੇ ਝਾਂਜਰਾਂ ਦੀ ਛਣਕਾਰ ਆਈ। ਤੇ ਮੌਲਵੀ ਨੇ ਉਹਨੂੰ ਗਾਲਾਂ ਕੱਢੀਆਂ, ਬੁਰਾ ਭਲਾ ਬੋਲਿਆ। ਕਹਿੰਦਾ, ਮੇਰੀ ਪਰਮਾਤਮਾ ਦੇ ਨਾਲ ਲਗਨ ਲੱਗੀ ਸੀ ਤੇ ਤੂੰ ਭੰਗ ਕਰਤਾ, ਮੇਰਾ ਧਿਆਨ ਤੋੜਤਾ। ਤੇ ਲੈਲਾ ਨੇ ਪਤਾ ਕੀ ਕਿਹਾ? ਕਹਿੰਦੀ, ਜੇ ਐਡਾ ਹੀ ਕੱਚਾ ਧਿਆਨ ਹੈ ਨਾ, ਫਿਰ ਇਹਦਾ ਕੋਈ ਫਾਇਦਾ ਨਹੀਂ। ਮੈਂ ਇੱਕ ਇਨਸਾਨ ਦੇ ਇਸ਼ਕ ਦੇ ਵਿੱਚ ਪਾਗਲ ਸੀ ਤੇ ਮੈਨੂੰ ਤੇਰਾ ਪਤਾ ਨਹੀਂ ਲੱਗਾ। ਤੂੰ ਤਾਂ ਪਰਮਾਤਮਾ ਦੇ ਇਸ਼ਕ ਦੇ ਵਿੱਚ ਪਾਗਲ ਹੈ, ਤੇਰਾ ਧਿਆਨ ਮੈਂ ਕਿਵੇਂ ਤੋੜਤਾ? ਤੇ ਜੇ ਐਂ ਤੇਰਾ ਧਿਆਨ ਟੁੱਟਦਾ ਹੈ ਨਾ, ਫਿਰ ਉਹ ਧਿਆਨ ਨਹੀਂ। ਇਸ ਕਰਕੇ ਜਿਹੜਾ ਸਾਡਾ ਧਿਆਨ ਹੈ, ਉਹ ਸਥਿਰ ਹੋਣਾ ਚਾਹੀਦਾ, ਚਾਹੇ ਕੁਝ ਵੀ ਹੋਈ ਜਾਏ, ਪਰ ਸਾਡੀ ਜਿਹੜੀ ਤਾਰ ਹੈ, ਉਹ ਉਹਦੇ ਨਾਲ ਖੜਕਣੀ ਚਾਹੀਦੀ ਹੈ।